ਕੋਹੇ ਜਮ ਸਿਓ ਨਾਹੀ ਰਾਮ। ਐਸੀ ਵੱਡੀ ਰੂਹ ਪਰਮੇਸ਼ਰ ਆਪ ਬੈਠਾ ਹੈ, ਬਿਨਾਂ ਹੀ ਰੰਬੀ ਤੋਂ, ਬਿਨਾਂ ਹੀ ਆਰ ਤੋਂ, ਬਿਨਾਂ ਹੀ ਕੰਡਿਆਰੀ ਤੋਂ। ਇਹ ਤਾਂ ਕੋਈ ਸਬੂਤ ਦੀ ਲੋੜ ਨਹੀਂ। ਮੇਰੇ ਵਰਗਾ ਤਾਂ ਜਦੋਂ ਕਿਸੇ ਦੀ ਉਸਤਤ ਕਰਦਾ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਇਹ ਸਭ ਤੋਂ ਵੱਡੀ ਵਿਲੱਖਣਤਾ ਹੈ ਪੂਰੇ ਸੰਸਾਰ ਵਿੱਚ ਕਿ ਕਿਸੇ ਨੇ ਨਹੀਂ ਲਿਖਿਆ ਹੋਇਆ, ਆਪਣੇ ਮੂੰਹੋਂ ਉਸਤਤ ਕੀਤੀ ਹੋਈ ਹੈ ਅਕਾਲ ਪੁਰਖ ਦੀ, ਕਿਉਂਕਿ ਦੂਜਾ ਲਿਖੂਗਾ ਵਧਾ ਚੜਾ ਕੇ। ਸੋ ਸਾਡੇ ਬਹੁਤ ਹੀ ਸਤਿਕਾਰਯੋਗ ਪਟਿਆਲਾ ਸਾਹਿਬ ਗੁਰਪ੍ਰਤਾਪ ਸਿੰਘ ਜੀ, ਉਹਨਾਂ ਦੇ ਸੰਗੀ ਸਾਥੀ ਪਤਵੰਤੇ ਸੱਜਣ ਉਹਨਾਂ ਦੇ ਨਾਲ ਪਹੁੰਚੇ ਹੋਏ ਨੇ। ਗੁਰੂ ਪਾਤਸ਼ਾਹ ਕਿਰਪਾ ਕਰਨ, ਚੜ੍ਹਦੀ ਕਲਾ ਬਖਸ਼ਣ, ਹਰ ਸਾਲ ਬੜੇ ਪਿਆਰ ਸਤਿਕਾਰ ਆਦਰ ਦੇ ਨਾਲ ਆ ਕੇ ਹਾਜ਼ਰੀਆਂ ਲਵਾਉਂਦੇ। ਸੋ ਪਿਆਰਿਓ, ਰਹੋ ਵਿਚਾਰ। ਹੁਣ ਬਾਬਾ ਧੰਨਾ ਜੀ ਤੇ ਭਾਈ ਦੇਵਾ ਜੀ ਦੋਵੇਂ ਭਰਾ ਦਰਸ਼ਨਾਂ ਨੂੰ ਗਏ ਚੱਲ ਕੇ ਪੰਜਾਬ ਤੋਂ, ਕੁਰਾਲੀ ਪਿੰਡ ਤੋਂ। ਤੇ ਕੁਰਾਲੀ ਪਿੰਡ ਤੋਂ ਹੁਣ ਦਰਸ਼ਨ ਕਰਕੇ ਨਿਹਾਲ ਹੋ ਗਏ, ਪ੍ਰਤਾਪ ਦੇਖਿਆ, ਪ੍ਰਕਾਸ਼ ਦੇਖਿਆ ਤੇ ਬੜਾ ਲੰਮਾ ਸਮਾਂ ਉੱਥੇ ਰਹੇ, ਗੁਰੂ ਮਹਾਰਾਜ ਦੀ ਉਸਤਤ ਕਰਦੇ ਰਹੇ। ਤੇ ਪਿਆਰਿਓ, ਆਪਾਂ ਤਾਂ ਰੋਜ਼ ਪੜ੍ਹਦੇ ਬਾਣੀ, ਰੋਜ਼ ਮੰਦਰ ਜਾਂਦੇ, ਮਸੀਤ ਜਾਂਦੇ, ਗੁਰਦੁਆਰੇ ਜਾਂਦੇ, ਸਾਨੂੰ ਰੰਗ ਪਤਾ ਨਹੀਂ ਕਿਉਂ ਨਹੀਂ ਚੜ੍ਹਦਾ। ਕਾਰਨ ਕੀ ਹੈ? ਹੁਣ ਭੈਣਾਂ ਬੈਠੀਆਂ, ਬੀਬੀਆਂ, ਮਾਤਾਵਾਂ ਵੀ ਬੈਠੀਆਂ, ਧੀਆਂ ਬੈਠੀਆਂ ਮੇਰੀਆਂ। ਆ ਰੰਗ ਕਿੰਨੇ ਰੰਗ ਦੇ ਇੱਥੇ ਬਾਜ਼ਾਰ 'ਚ ਲਲਾਰੀ ਬੈਠੇ ਨਾ। ਤੁਸੀਂ ਜਾ ਕੇ ਦੁਕਾਨ ਤੇ ਖੜ ਜਾਓ ਵੀ ਭਾਈ ਦੁਪੱਟੇ ਨੂੰ ਰੰਗ ਕਰਾਉਣਾ।